ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਆਪ ਸਭ ਜਾਣਦੇ ਹੀ ਆਪਣੀ ਫੈਮਿਲੀ ਵੀ ਮੈਂ ਇਸ ਟਾਈਮ ਘਰੇ, ਕਿਉਂਕਿ ਜੱਸ ਕਰਨ ਨੂੰ ਲੈ ਕੇ ਆਇਆ ਤਾਂ ਜੀ ਡੇਢ ਦੋ ਵਜੇ, ਫਿਰ ਛੱਡ ਕੇ ਰੋਟੀ ਰੂਟੀ ਖਾ ਕੇ ਹੁਣ ਤਿੰਨ ਸਾਢੇ ਤਿੰਨ ਦਾ ਟਾਈਮ ਹੈ, ਚੱਲੀ ਹੈ ਦੁਕਾਨ ਨੂੰ। ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਹੋਏ ਜੀ, ਸਾਰੇ ਵੀਰ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਰਿਕੁਐਸਟ ਹੈ ਜੀ ਹੱਥ ਜੋੜ ਕੇ ਕਿ ਆਪਣਾ ਬਲੌਗ ਫੁੱਲ ਵਾਚ ਕਰਨ ਤੋਂ ਬਾਅਦ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਜਿਹੜੇ ਵੀਰ ਭੈਣ ਭਰਾ ਆਪਣਾ ਕਮੈਂਟ ਕਰਦੇ ਉਹਨਾਂ ਦਾ ਦਿਲੋਂ ਧੰਨਵਾਦ ਹੈ ਜੀ, ਤੇ ਸਭ ਦਾ ਦਿਲੋਂ ਧੰਨਵਾਦ ਹੈ। ਲਓ ਜੀ, ਤੇ ਅੱਗੇ ਤੁਹਾਨੂੰ ਬਲੌਗ ਆਊਗਾ ਉਸ ਦਿਨ ਆਪਾਂ ਜਿਹੜਾ ਐਤਵਾਰ ਦਾ ਬਲੌਗ ਪਾਇਆ ਵਾ, ਉਹਦੇ ਤੁਹਾਨੂੰ ਪਤਾ ਤਾਂ ਵੀ ਅਸੀਂ ਚੱਲੇ ਤੇ ਮੁੱਲਾਂਪੁਰ ਨੂੰ, ਉਹ ਵੇਖਿਆ ਤੁਸੀਂ। ਤੇ ਮੁੱਲਾਂਪੁਰ ਤੋਂ ਲੈ ਕੇ ਕੀ ਕੀ ਆਏ ਐ, ਉਹ ਬਲੌਗ ਤੁਹਾਨੂੰ ਮਿਲੂਗਾ ਜੀ ਇਸ ਤੋਂ ਅੱਗੇ। ਤੇ ਲਓ ਜੀ, ਹੁਣ ਮਨਜੀਤ ਨੇ ਲੈ ਲਈਆਂ ਭਿੰਡੀਆਂ, ਸਬਜ਼ੀ ਵਾਲਾ ਬਾਈ ਆਇਆ ਤਾਂ ਤੇ ਮਨਜੀਤ ਲੱਗੀ ਭਿੰਡੀਆਂ ਧੋ ਧੋਣ, ਧੋ ਕੇ ਕਹਿੰਦੀ ਸੁੱਕਣੀਆਂ ਪਾ ਦੇਵਾਂ। ਤੇ ਫਿਰ ਕਰਾਨੇ ਤੁਹਾਡੀ ਗੱਲਬਾਤ ਮਨਜੀਤ ਨਾਲ, ਪੰਜ ਸੱਤ ਮਿੰਟ ਗੱਲ ਕਰਨੀ ਹੈ। ਤੇ ਬਾਕੀ ਦਸ ਪੰਦਰਾਂ ਮਿੰਟ ਦਾ ਬਲੌਗ ਹੈ ਜੀ ਮੁੱਲਾਂਪੁਰ ਦਾ, ਉਹ ਅਟੈਂਡ ਕਰਿਓ ਜੀ। ਤੇ ਚਲੋ ਠੀਕ ਹੈ ਜੀ, ਜੇ ਬਲੌਗ ਵਧੀਆ ਲੱਗ ਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਹੁਣ ਕਰਾਨੇ ਮਨਜੀਤ ਨਾਲ ਗੱਲਬਾਤ, ਬਣੇ ਰਹੋ ਬਲੌਗ ਦੇ ਨਾਲ। ਸਭ ਤੋਂ ਪਹਿਲਾਂ ਤਾਂ ਕੁਦਰਤ ਵੇਖੀਏ ਜੀ ਆਪਾਂ, ਹੈ ਜੀ ਕਿੰਨੇ ਸੋਹਣੇ ਪੰਜ ਦਾਣੇ ਜੇ ਹੈ ਜੀ ਇਹਦੇ ਵਿੱਚ ਹੈ। ਇਹ ਫੁੱਲ ਦਾ ਮੈਨੂੰ ਐਤਕੀ ਐਂ ਲੱਗਿਆ ਦਾ ਬੂਟੇ ਦਾ ਵੀ ਇਹ ਕਾਮਯਾਬ ਨਹੀਂ ਹੋਣੇਗਾ ਜੀ, ਪਰ ਕਾਮਯਾਬ ਹੋ ਗਿਆ ਜੀ। ਤੇ ਫੁੱਲ ਦੇ ਤੇ ਨਾ ਇਹ ਵੈਸੇ ਨਾ ਬੂਟਾ ਜਾ ਕੇ ਨਾ ਹੁਣ ਅੱਠਵੇਂ ਨੌਵੇਂ 'ਚ ਜ਼ਿਆਦਾ ਫੁੱਲ ਦਿੰਦਾ ਜੀ, ਸਰਦੀਆਂ ਜਿਹੀਆਂ ਸ਼ੁਰੂ ਹੋਣ ਲੱਗਦੀਆਂ ਨਾ ਜਾਂ ਦਸਵੇਂ 'ਤੇ। ਤੇ ਬਾਕੀ ਜੀ ਅੱਜ ਮਨਜੀਤ ਨੂੰ ਕਹਿੰਦੇ ਆ ਵੀ ਆਪਣਾ ਭਾਈ ਇੱਦਣ ਕੱਲ੍ਹ ਗਏ ਤੇ ਤਾਂ ਸਾਨੂੰ ਵਿਖਾਓ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਤਾਂ ਸਾਨੂੰ ਵਿਖਾਓ ਬਾਈ ਹੁਣ ਜਿਹੜੇ ਸ਼ੋਪਿੰਗ ਕੀਤੀ ਦੀ ਸੂਟ ਵਿਖਾ ਬਾਈ ਤੂੰ। ਅੱਜ ਇੱਕ ਅੱਜ ਕਲੋਲ ਹੋਰੇ ਹੋ ਗਈ ਤੀ, ਮੈਂ ਕਿਹਾ ਮਨਜੀਤ ਨੂੰ ਮੈਂ ਜਿਹੜਾ ਸੂਟ ਲਿਆਏ ਉਹ ਤਾਂ ਦਿਖਾ ਦੇ। ਕਹਿੰਦੀ ਨਾ, ਮੈਂ ਤੂੰ ਕਿਆ ਲੱਗੀ ਕਰਨ? ਕਹਿੰਦੀ ਮੈਂ ਆਪਣੇ ਤੇ, ਕਹਿੰਦੀ ਸਾਰੇ ਮੇਰੀਆਂ ਭੈਣਾਂ ਕਹੂਗੀ ਆਪਣਾ ਸੂਟ ਲਿਆਈ, ਇਹਨਾਂ ਨੂੰ ਕੁਛ ਵੀ ਨਹੀਂ ਦਵਾ ਕੇ ਲਿਆਈ। ਚਲੋ ਭਾਈ ਕੋਈ ਨਹੀਂ, ਦਿਖਾ ਲੈ ਭਾਈ ਤੂੰ ਲਿਆ ਦਿਖਾ ਤਾਂ ਫਿਰ ਕਿਆ ਕਿਆ ਲਿਆਈ। ਪਹਿਲਾਂ ਤਾਂ ਸੂਟ ਵਿਖਾ ਦੇ ਛੇਤੀ ਛੇਤੀ, ਮੈਂ ਜਾਣਾ ਫਿਰ।
ਕਿਉਂ ਆਪਣੇ ਛੱਡ ਦੇ ਬਿਨਾਂ ਦੇਖ ਦੇਖ ਕੇ ਜਾਣਾ?
ਨਾ ਨਾ ਸੂਟੇ ਦਿਖਾਣਾ। ਲਓ ਜੀ, ਫੇਰ ਵੀ ਮੋਰਚਾ ਮਾਰੇ ਆਈ ਉੱਦਾਂ ਹੈਂ। ਇੱਕ ਸੂਟ ਲਿਆਈ ਹੈ, ਕਹਿੰਦੀ ਕਹਿੰਦੀ ਮੈਂ ਨਾ ਹਜ਼ਾਰ ਕੁ ਰੁਪਈਏ ਵਾਲਾ, ਤੁਸੀਂ ਅੱਗੇ ਬਲੌਗ 'ਚ ਵੇਖਿਓ ਕਈ ਤਰ੍ਹਾਂ ਦੇ ਸੂਟ ਤੇ ਜੀ, ਕਹਿੰਦੀ ਮੈਂ ਹਜ਼ਾਰ ਕੁ ਰੁਪਈਏ ਵਾਲਾ ਸੂਟ ਦੇਖਣਾ ਕਹਿੰਦੀ। ਹੈਂ ਮਨਜੀਤ, ਹਜ਼ਾਰ ਕੁ ਰੁਪਏ ਵਾਲਾ ਸੂਟ ਮੈਨੂੰ ਪਤਾ ਤਾਂ ਵੀ ਦੋ ਸੌ ਪੈ ਕੇ ਬਾਰਾਂ ਸੌ ਹੋ ਜਾਣਾ। ਫਿਰ ਉਹ ਛੇਤੀ ਛੇਤੀ ਦਿਖਾਉਂਦੇ ਨਹੀਂ ਨਾ ਇਹਦੇ ਪਸੰਦ ਆਣੇ ਦੇ, ਬਾ ਫਿਰ ਹੌਲੀ ਹੌਲੀ ਰੇਟ ਚੜ੍ਹੀ ਗਿਆ। ਫਿਰ ਲਿਆ ਜੀ ਇਹ ਅਸੀਂ ਸਤਾਈ ਸੌ ਦਾ।
ਹਾਂ।
ਸੌ ਦਾ, ਸਤਾਰਾਂ ਸੌ ਦਾ ਹੈ।
ਅੱਛਾ, ਇਹ ਸੂਟ ਹੈ। ਦੁਪੱਟਾ ਕਿਹੜਾ ਇਹਦਾ?
ਦੇਖਤਾ ਹੈ ਜੀ।
ਹੂੰ ਕਿਹੜਾ? ਅੱਛਾ, ਇਹ
ਇੱਕ ਤਾਂ ਗਰਮੀ ਨੇ ਪਾਗਲ ਕਰਤੇ।
ਇਹ ਹੈ ਜੀ ਦੁਪੱਟਾ। ਇੱਕ ਹੋਰ ਨਵਾਂ ਕਹਿ ਰਿਹਾ ਤਾਂ ਕੁਛ, ਕਹਿੰਦਾ ਵੀ ਉਹ ਆਂਦਾ ਨਹੀਂ, ਕਹਿੰਦਾ ਇਹਦੇ 'ਚ ਕਿਆ ਨਵਾਂ ਚੇਂਜ ਆਇਆ ਕਹਿ ਰਿਹਾ ਤਾਂ ਕੁਛ, ਕਹਿੰਦਾ ਹਾਂ ਸੱਚ ਕਹਿੰਦਾ ਸਲਵਾਰ ਦੇ ਵਿੱਚ ਉਹ ਹੈ ਮੂਹਰੀਆਂ ਤੇ ਕਢਾਈ, ਪਤਾ ਨਹੀਂ ਕਿਆ ਵਰਕ ਹੈ, ਹੈਂਡ ਵਰਕ ਹੈ।
ਯਾਨੀ ਉਹ ਵਰਕ ਹੈ।
ਉਹ ਤਾਂ ਕੱਪੜਾ ਮੈਂ ਕਹਿੰਦਾ ਰਹਿ ਗਿਆ ਉੱਥੇ ਹੀ, ਹਨਾ।
ਹਾਂ, ਉਹਨਾਂ ਨੇ ਰੱਖ ਲਿਆ।
ਲਓ ਜੀ, ਮਾੜਾ ਜਿਹਾ ਮੈਨੂੰ ਇੱਕ ਫੋਨ ਆ ਰਿਹਾ, ਮੈਂ ਉਹ ਅਟੈਂਡ ਕਰ ਲਵਾਂ, ਫੇਰ ਵਿਖਾਉਂਦਾ ਜੀ ਤੁਹਾਨੂੰ।
ਖੁਸ਼ਬੂ।
ਲਓ ਜੀ, ਇਹ ਅੱਛਾ ਹੈ ਕੱਪੜਾ, ਉਹ ਹੈ ਇਹ ਗਰੇਜ ਆ, ਹਨਾ?
ਸਲਵਾਰ ਗ੍ਰੇ ਕਲਰ ਦੀ ਹੈ।
ਹਾਂ
ਕਮੀਜ਼ ਗ੍ਰੇ, ਮਤਲਬ ਵਿੱਚ ਉਹਦੇ ਗ੍ਰੇ ਕਲਰ ਹੈਗਾ।
ਹਾਂ, ਇਹ ਕਢਾਈ ਇਹਨੇ ਤੇ ਇੱਦਾਂ ਸੂਟ ਹੈ ਜੀ। ਬਾਕੀ ਤੁਸੀਂ ਬਲੌਗ ਦੇ ਵਿੱਚ ਵੇਖ ਲਿਓ ਜੀ ਇੱਦਾਂ। ਲਿਆ ਬਾਈ, ਹੋਰ ਚੱਲੀਏ ਫਿਰ। ਇਹ ਹੈ ਦੁਪੱਟਾ ਜੀ। ਬਾਕੀ ਮੇਰੀ ਉਹ ਭੈਣਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਪੂਰਾ ਫੁੱਲ ਬਲੌਗ ਵੇਖ ਕੇ ਵੀ ਥੋੜ੍ਹਾ ਜਿਹੜੇ ਅਸੀਂ ਅੱਗੇ ਤੁਹਾਨੂੰ ਬਲੌਗ 'ਚ ਸੂਟ ਹੋਰ ਵੀ ਦਿਖਾਉਂਗੇ ਜਾਂ ਦੇਖ ਰਹੇ ਤੇ ਮਨਜੀਤ ਕਨਫਿਊਜ਼ ਬਹੁਤ ਹੋ ਗਈ ਦੀ ਵੀ ਉਹਨਾਂ 'ਚੋਂ ਕਿਹੜੇ ਹੋਰ ਤੁਹਾਨੂੰ ਕਿਹੜਾ ਵਧੀਆ ਸੂਟ ਲੱਗਿਆ। ਇਹ ਕਿਆ ਲੱਗੇ?
ਉਹ ਠੀਕ ਤਾਂ ਹੈ ਤਾਂ ਪਤਾ ਮੈਂ ਕਾਤੇ ਨਹੀਂ ਲਿਆ ਦੂਸਰਾ ਜਿਹਦੇ ਪਰ ਲੈਸਾਂ ਐਵੇਂ ਲੱਗੀਆਂ ਵੀ ਤੀਆਂ, ਕਿਉਂਕਿ ਉਹ ਅੱਧ ਜੇ ਵਿੱਚ ਤੇ ਲਾਈ ਹੁੰਦੀਆਂ, ਮੈਨੂੰ ਫੇਰ ਪੰਗਾ ਪੈਣਾ ਤਾਂ ਉਹਨੇ ਕਹਿਣਾ ਆਹ ਤੇਰੀ ਲੈਂਥ ਨਹੀਂ ਪੂਰੀ ਆਣੀ।
ਹੂੰ ਹਾਂ ਹੂੰ ਚਲੋ ਕੋਈ ਨਹੀਂ।
ਫਿਰ ਉਹ ਆਪਣੇ ਕੋਲ ਤੇ ਕੱਟ ਕੇ ਲਾਊਗੀ ਉੱਪਰ ਉੱਪਰ ਲੈਸ।
ਇਹ ਅੱਛਾ, ਇਹ ਜੱਸ ਕਰਨ ਨੂੰ ਲਿਆਏ ਹੈਂ।
ਹਾਂ,
ਇਹ ਲਿਆਈ ਤਾਂ ਕਿ ਜੱਸ ਕਰਨਾ ਤੁਹਾਨੂੰ ਪਤਾ ਹੀ ਉਹਨੂੰ ਛੁੱਟੀਆਂ ਹੋ ਜਾਣੀਆਂ, ਉਹਨਾਂ ਨੇ ਨਾਨਕੇ ਵੀ ਜਾਣਾ ਆਪਣੇ।
ਇਹ ਹੈਗਾ ਇਹਦਾ ਲੈ ਲੈ।
ਹੈਂ, ਇਹ ਸੈੱਟ ਹੈ ਜੀ
ਇਹ ਲਿਆਈ ਉਹਦੀ ਇੱਕ ਕੈਪਰੀ ਗੱਲ ਜਿਹੜੀ ਬੜੀ ਪਿਛਲੇ ਸਾਲ ਦੀ ਪਈ ਕਮੀਜ਼।
ਕਮੀਜ਼ ਇਹ। ਹੂੰ ਇਹ ਨਾ ਜੀ ਮੈਨੂੰ ਲੱਗ ਰਿਹਾ ਫੋਨ ਨਾ ਇੱਕ ਲੱਤ ਹੋ ਗਏ ਗਰੇਜ ਆ। ਤੇ ਹੋਰ ਬਸ ਓਕੇ।
ਹੱਦ ਪਟਾਰੀ ਖੁੱਲਣ ਨਹੀਂ ਆਈ।
ਲਓ ਜੀ, ਹਾਂ ਆਹ ਦੇਖੋ ਜੀ, ਅੱਜ ਹੋਰ ਇਹ ਨਵੀਂ ਗੱਲ ਮੇਰੇ ਕੱਪੜਿਆਂ ਬਾਰੇ ਕਹਿੰਦੀ ਅਜੇ ਤਾਂ ਪਟਾਰੀ ਤਾਂ ਜੀ ਖੁੱਲਣੀ ਅੱਜ। ਲੈ ਹੱਦ ਕਰਤੀ ਯਾਰ ਮਨਜੀਤ, ਇਹ ਤਾਂ ਕਮਾਲ ਹੀ ਕਰਤੀ। ਹੁਣ ਮੈਨੂੰ ਲੱਗਦਾ
ਇੱਕ ਸ਼ਰਟ ਆ ਤੁਹਾਡੀ।
ਇਹ ਕਿਹਦੀ ਹੈ ਜਾਂ ਕਰਨ ਦੀ ਹੈ ਜੀ ਇਹ?
ਤੁਹਾਡੀ ਤੁਹਾਡੀ ਹੈ।
ਅੱਛਾ ਜੀ,
ਇਹ ਵੀ ਤੁਹਾਡੀ ਹੈ ਨਾ। ਐ ਨਹੀਂ ਹੈ ਵੀ ਸਾਰੇ ਆਣੇ ਜਾਣੇ ਨੂੰ ਇਹਦੇ ਵਿੱਚ ਘਰ ਪਾਣੇ ਨੂੰ ਵੀ ਲਏ ਵੇ,
ਆਣੇ ਜਾਣੇ ਤਾਂ ਕੋਈ ਇੱਕ ਦੋ ਹੋਊਗੇ ਜੀ।
ਕਿਉਂਕਿ ਗਰਮੀ ਵਿੱਚ ਛੇਤੀ ਸ਼ਰਟਾਂ ਖਰਾਬ ਹੁੰਦੀਆਂ ਏ।
ਹੂੰ
ਹਜੇ ਲੋਰਾ ਵਗੈਰਾ ਫਿਰ ਵੀ ਠੀਕ ਰਹਿ ਜਾਂਦੀਆਂ।
ਬਿਲਕੁਲ ਬਿਲਕੁਲ ਰਾਈਟ ਗੱਲ ਹੈ ਜੀ। ਇਹ ਆ ਰਹੀ ਜੀ ਮੇਰੇ ਕੱਪੜੇ।
ਇਹ ਆਣੇ ਜਾਣੇ ਨੂੰ ਐ।
ਇਹ ਜੀ ਹੁਣ ਮੈਂ ਇੱਕ ਵਾਰ ਕਰ ਲਈ ਜੀ ਆਪਣੀ ਸ਼ੋਪਿੰਗ, ਹੁਣ ਮੈਨੂੰ ਦੋ ਸਾਲ ਦੀ ਨੀਚੋ ਹੈ ਜੀ। ਐ ਕਿਹਾ ਪਾਣੇ ਮੈਂ ਇੱਕ।
ਇਹ ਮਤਲਬ ਜੀਨ ਦੀ ਪੈਂਟਾਂ ਕਰ ਲਿਆ ਹੱਥ ਦੀ ਵੀ ਪਾ ਕੇ ਜਾਣੀ ਹੋਵੇ, ਪਰ ਪਾਣੀ ਤਾਂ ਤੁਸੀਂ ਹੈ ਨਹੀਂ ਜੀਨ ਦੀ ਪੈਂਟ।
ਇਹ ਇਹ ਦੇਖੋ ਜੀ, ਨਵੇਂ ਨਵੇਂ ਸਟਾਈਲ ਦੀਆਂ ਲਈਆਂ ਜੀ। ਜਦੋਂ ਮੈਂ ਸੋਚਿਆ ਫਿਰ ਵੀ ਬਾਈ ਅੱਜ ਬਿੰਦਰਾ ਅੱਗੇ ਤਾਂ ਤੇਰਾ ਉਖਲੀ 'ਚ ਸਿਰ ਆਉਂਦਾ ਏ, ਐਤਕੀ ਦੇਖਦੇ ਮਨਜੀਤ ਦਾ ਸਿਰ ਆਇਆ ਵਾ, ਮੈਂ ਦੋ ਮੂਹਰੇ ਵੱਧ ਮਾਰ ਦੇਵਾਂ।
ਹਾਂ
ਪਰ ਹਾਂ, ਪੈਸੇ ਤਾਂ ਜੀ ਮੇਰੇ ਹੀ ਲੱਗੇ ਜੀ।
ਹਾਂ,
ਨਹੀਂ, ਪਰ ਮਨਜੀਤ ਦਾ ਹੱਕ ਪੂਰਾ ਹੈ, ਕਿਉਂਕਿ ਦੇਖੋ ਹੁਣ ਮੈਂ ਬਾਹਰ ਕੰਮ ਕਰਦਾ, ਮਨਜੀਤ ਦੇ ਅੰਡਰ ਘਰ ਹੈ, ਆਪਣਾ ਪੂਰਾ ਦਿਲ ਤੇ ਰੂਹਾਂ ਤੋਂ ਘਰ-ਬਾਰ ਚਲਾ ਰਹੀ ਹੈ ਮਨਜੀਤ, ਸਾਂਭ ਰਹੀ ਹੈ, ਫਿਰ ਬਾਈ ਹੱਕ ਤਾਂ ਇਹਦਾ ਵੀ ਹੈ। ਬਿਲਕੁਲ ਰਾਈਟ ਗੱਲ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਇਹ ਲਿਆਂਦੀ ਤਾਂ ਹੈ ਜੀਨ ਦੀ ਪੈਂਟਾਂ ਗੱਲ, ਇੰਨਾ ਮੈਨੂੰ ਪਤਾ ਹੈ ਵੀ ਉਹਨਾਂ ਨੂੰ ਤੁਸੀਂ ਹੱਥ ਵੀ ਨਹੀਂ ਲਾਣਾ।
ਹੂੰ ਹੂੰ ਨਾ ਪਾਏ ਕਰਨੀ ਆ ਮੈਂ ਹੁਣ ਜੀਨ ਦੀ।
ਪਰ ਅਸੀਂ ਜੀ ਜੀਨ ਦੀ ਪੈਂਟ ਤਾਂ ਵੈਸੇ ਕੋਈ ਨਹੀਂ ਲੈ ਕੇ ਆਉਂਦੀ ਹੈਗੀ, ਕਿਉਂਕਿ ਲਿਆਣੇ ਦਾ ਫਾਇਦਾ ਕੋਈ ਹੈ ਨਹੀਂ, ਪਾਣੀਆਂ ਤਾਂ ਹੈ ਨਹੀਂ, ਉਹ ਤਾਂ ਸਿਆਲੇ ਨੂੰ ਜਾ ਕੇ ਪੈਣੀਆਂ।
ਹਾਂ ਲਓ ਜੀ, ਮੇਰੀ ਆਦਤ ਇਹੋ ਜਿਹੀ ਬਣੀ ਵੀ ਮੈਂ ਇੱਕ ਸਾਦਾ ਜਿਹਾ ਬੰਦਾ ਜੀ, ਜੇ ਕਿਤੇ ਜਾਣਾ ਆਉਣਾ ਵੀ ਆ ਮੁੱਲਾਂ ਪਰ, ਖਰੜ ਕਰਾਲੀ, ਤਾਂ ਮੈਂ ਤਾਂ ਇਹੋ ਜਿਹਾ ਬੰਦਾ ਜੀ, ਪਹਿਲਾਂ ਤੋਂ ਹੀ ਅਸੀਂ ਕੱਪੜੇ ਕਿੰਨੀ ਨਹੀਂ ਇੰਨਾ ਦੇਖਿਆ, ਅਤੇ ਜਿੱਦਾਂ ਦੇ ਪਾਏ ਵੇ ਆ ਬਸ ਉੱਦਾਂ ਦੀ ਪਾ ਕੇ ਚਲੇ ਜਾਂਦੇ ਸੀ।
ਤੁਸੀਂ ਕਿਹਾ ਤੁਸੀਂ ਕਿਹਾ ਅੱਗੇ ਨੂੰ ਅੱਗੇ ਨੂੰ ਉਹ ਵੀ ਉਹ ਜਿਹੇ ਜਸ ਕਰਨ ਵੀ ਉਹੋ ਜਿਹਾ ਹੀ ਹੋ ਗਿਆ।
ਮੈਂ ਲੋਅਰਾਂ ਪਾ ਕੇ ਹੀ ਚਲੇ ਜਾਂਦਾ ਜੀ, ਚੱਪਲਾਂ 'ਚ ਵੀ ਲੰਘ ਜੀਦਾ ਨਾ ਉਹਨੂੰ ਤਾਂ। ਚੱਲ ਕੋਈ ਨਹੀਂ, ਜੇ ਐਂ ਰਹੂਗਾ ਠੀਕ ਹੈ, ਥੋੜ੍ਹਾ ਖਰਚਾ ਲਿਮਟ ਗੱਲ ਕਰੇ ਕਰੂੰਗੇ।
ਲਿਮਟ ਦੀ ਗੱਲ ਨਹੀਂ, ਜਿਸ ਤਰ੍ਹਾਂ
ਹੂੰ ਇਹ ਤਾਂ ਤਿੰਨੇ ਸੈੱਟ ਮੈਨੂੰ ਆਣੇ ਜਾਣੇ ਲੱਗਦੇ ਹਨਾ, ਇਹ ਟੀ ਸ਼ਰਟ ਵੀ।
ਹੂੰ ਜਿਹੜੀਆਂ ਹੁਣ ਤੁਹਾਡੀ ਪਿਛਲੀ ਪਿਛਲੇ ਮਹੀਨਿਆਂ 'ਚ ਲਿਆਂਤੀ ਦੀਆਂ, ਜਿਹੜੇ ਹੋ ਗਏ ਜਦ ਆਪਾਂ ਪਹਾੜ ਨੂੰ ਗਏ ਤੇ ਜਦ ਲੈ ਕੇ ਆਏ ਤੇ ਮੈਨੂੰ ਲੱਗਦਾ ਉਹ ਤੁਹਾਡੀਆਂ ਸਾਰੀਆਂ ਬਾਹਰ ਨਿਕਲ ਜਾਣੀਆਂ ਹੁਣ ਘਰਾਂ ਪਾਣੇ ਨੂੰ।
ਹੂੰ ਹੂੰ ਹੂੰ
ਉਹ ਤੇ ਪਹਿਲਾਂ ਵਾਲੀਆਂ ਜਿਹੜੀਆਂ ਚਿੱਟੀ ਚਿੱਟੀਆਂ ਜੀਆਂ ਹੋ ਗਈਆਂ, ਸਾਰੀਆਂ ਖਰਾਬ ਹੋ ਗਈਆਂ।
ਕੁਛ ਉਹ ਪਹਿਲਾਂ ਮੈਂ ਪਾਉਂਦਾ ਮੀਡੀਅਮ ਤਾਂ, ਹੁਣ ਪਿਆ ਲਿਆ ਤਾਂ ਐਲ, ਹੁਣ ਐਲ ਐਕਸ ਲਿਆਈ ਐਤਕੀ, ਥੋੜ੍ਹਾ ਵੱਡਾ ਲਿਆਈ, ਕਿਉਂਕਿ ਫਰਕ ਜਿਹਾ ਪੈਂਦਾ ਲੱਗਦਾ ਮੈਨੂੰ।
ਹਾਂ ਹੂੰ ਆਹੋ, ਫਾਇਦਾ ਕਿਆ ਫਿਰ ਤੁਸੀਂ ਗਏ ਫਿਰ ਅੱਧ- ਦੋ ਤਿੰਨ ਟੀ ਸ਼ਰਟਾਂ ਤੁਹਾਡੀਆਂ ਇਹੀ ਹੋਈਆਂ ਵੀਆਂ, ਆਹ ਟੈਟ ਹੈ, ਆਹ ਐ ਹੈ, ਮੈਂ ਨਹੀਂ ਇਹ ਪਾਣੀ ਹੈਗੀ।
ਹੂੰ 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 ਬਿਲਕੁਲ ਰਾਈਟ।
ਚਲ ਫਿਰ ਹੁਣ ਇਸ ਵਾਰੀ ਤਾਂ ਹੀ ਬੜੇ ਸਾਈਜ਼ ਮੈਂ ਲੈ ਕੇ ਦਿੱਤੀਆਂ, ਤਾਂ ਹੀ ਇਸ ਵਾਰੀ ਬੜੇ ਸਾਈਜ਼ ਮੈਂ ਲਈਆਂ।
ਉਹ ਦੇਖੋ ਕਰਨ ਆਪਣਾ ਮੋਟਰਸਾਈਕਲ ਹੈਂ। ਨਾ ਚੱਲ ਠੀਕ ਹੈ, ਮੈਂ ਤਾਂ ਜੀ ਸਾਲ 'ਚ ਨੂੰ ਲਏ ਇੱਕ ਵਾਰ ਹੀ ਕੱਪੜੇ ਹੁਣ।
ਹੂੰ
ਚਲੋ ਜੇ ਦੋ ਤਿੰਨ ਵਧੀਆ ਲਿਆਏ। ਇਹ ਰੰਗ ਜੇ ਮੈਨੂੰ ਦੂਆ ਵਧੀਆ ਲੱਗਦਾ ਹਨਾ, ਗਰੇ ਜਿਹਾ ਦੇਖੀ, ਉਹ ਠੀਕ ਹੈ
ਠੀਕ ਹੈ, ਸਾਰੇ ਠੀਕ ਹੈ,
ਨਾ? ਇਹ 'ਤੇ ਥੱਲੇ ਪਿਆ ਜਿਹੜਾ
ਠੀਕ ਹੈ। ਗ੍ਰੇ ਨਹੀਂ ਹੈਗਾ ਇਹ ਨਬੀ।
ਆਹ ਨਹੀਂ ਹੈ, ਆਹ ਵੀ ਹੈ, ਹੈ ਠੀਕ ਹੈ ਕਲਰ, ਇਹ ਵਧੀਆ ਲੱਗਿਆ ਮੈਨੂੰ, ਇਹ ਕਲਰ ਰੱਖਣਾ ਜੀ ਮੈਂ।
ਚਲੋ ਦੱਸਿਓ ਹੋਏ ਇਸ ਵਾਰੀ ਬਿੰਦਰ ਦੀ ਸ਼ਾਪਿੰਗ ਕਿਸ ਤਰ੍ਹਾਂ ਦੀ ਫਿਰ?
ਮੇਰੀ ਨਹੀਂ ਸ਼ੋਪਿੰਗ ਹੈ, ਮਨਜੀਤ ਦੀ ਯਾਰ ਕਰਨ ਦੀ ਹੈ।
ਆਹੋ,
ਮੈਂ ਤਾਂ ਘਰਾਂ ਵਾਸਤੇ ਲਿਆਇਆ ਦੋ ਲੋਰਾਂ, ਇਸ ਵਾਰ ਦੇਖਦੇ ਥੋੜ੍ਹਾ ਕੁ ਵੱਡਾ ਨੰਬਰ ਲੈ ਕੇ ਆਏ, ਪਾ ਕੇ ਦੇਖਦੇ ਕਿਆ ਕਿੱਦਾਂ। ਅਜੇ ਪਾ ਕੇ ਵੇਖੇ ਨਹੀਂ ਜੀ, ਕਿਉਂ ਫਰਕ ਤਾਂ ਪਾ ਲਿਆ।
ਕੁਛ ਪਤਾ ਵੀ ਹੁਣ ਨਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਟੈਟ ਟੈਟ ਦੀਆਂ ਨਾ ਹੁਣ ਕੋਈ ਨਹੀਂ ਪਾਉਂਦਾ, ਹੁਣ ਖੁੱਲੀ ਖੁੱਲੀ ਜਿਹੀ ਪਾਉਂਦੇ ਨੇ।
ਹਾਂ, ਇਹ ਵੀ ਹੈ ਫਰਕ ਹੈ। ਕੁਛ ਗਰਮੀਆਂ ਨਾ, ਐਤਕੀ ਗਰਮੀ ਵੀ ਸੋਹਣੀ ਪੈ ਰਹੀ, ਗਾਹਾਂ ਚਿਪ ਚਿਪੇ ਜਿਹੇ ਮਹੀਨੇ ਵੀ ਆਣੇ ਹੁਮਸ ਜੀ ਵਾਲੇ। ਉਹ ਕਿਹੜਾ ਮਹੀਨਾ ਪਤਾ? ਸੱਤਵਾਂ, ਅੱਠਵਾਂ, ਨੌਵਾਂ।
ਉਹ ਤਾਂ ਕਹਿ ਰਹੀ ਆ ਤੁਸੀਂ ਛੁੱਟੀਆਂ ਵਿੱਚ ਹੀ ਆਣਾ, ਮੈਂ ਹੁਣ ਛੁੱਟੀਆਂ ਮੈਂ ਹੀ ਆਉਂਗੀ, ਛੁੱਟੀਆਂ ਤੋਂ ਪਹਿਲਾਂ ਤਾਂ ਨਹੀਂ ਹੋਣਾ।
ਹੂੰ ਐਂ ਕਰੂੰਗੇ, ਜੇ ਗਏ ਵੀ ਨਾ ਪਹਾੜ 'ਚ ਆਪਾਂ ਨਾ, ਦੋ ਕੁ ਦਿਨ ਲਾ ਕੇ ਫਿਰ ਕਰਨ ਨੂੰ ਛੱਡ ਆਉਂਗੇ, ਫਿਰ ਇਹਨੂੰ ਲੈ ਰਹਿ ਲੈਂਦੇ ਪੰਜ ਦਸ ਦਿਨ, ਫਿਰ ਜਾ ਕੇ ਲਿਆਉਂਗੇ, ਦੋ ਦਿਨ ਫਿਰ ਲਾ ਆਉਂਗੇ, ਇਕੱਠੇ ਨਹੀਂ ਚਾਰ ਪੰਜ ਦਿਨ ਲੱਗਣੇ। ਹਾਂ ਬਾਈ ਆ ਜਾ, ਤੂੰ ਕਿਆ ਕਰਦਾ ਫਿਰੀ ਜਾਂਦਾ ਜੇ ਤੇਲ ਮੁੱਕ ਗਿਆ?
ਮੋਟਰਸਾਈਕਲ ਚਲਾ ਲਿਆ। ਮੈਂ ਪਵਾ ਲਿਆਉਂਗਾ।
ਅੱਛਾ ਹੈ, ਮੈਂ ਪਵਾ ਲਿਆਉਂਗਾ ਕੱਪੜੇ ਤੇਰੇ। ਹੈਂ, ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਬਈ।
ਸਤਿ ਸ੍ਰੀ ਅਕਾਲ।
ਲਓ ਜੀ, ਜਸਕਰਨ ਆਪਣਾ ਹੁਣ ਮੋਟਰਸਾਈਕਲ ਤਾਂ ਇਹਨੂੰ ਕਿਆ ਲੱਗ ਗਿਆ ਥੋੜ੍ਹਾ ਜਿਹਾ ਘਾਣ। ਜਸਕਰਨ ਤਾਂ ਆਪਣਾ ਕਹਿੰਦਾ ਵੀ ਮੈਂ ਮੋਟਰਸਾਈਕਲ 'ਤੇ ਹੀ ਰਹਿਣਾ, ਇਹਨੂੰ ਵੀ ਟਾਈਮ ਐ ਮਿਲਣਾ।
ਲਾ ਕੇ ਦਿਖਾਵਾਂ?
ਨਾ ਨਾ, ਬਸ ਬਸ ਬਸ, ਮੰਮਾ ਨੂੰ ਪੁੱਛ ਆਪਣੇ।
ਮਿਹਰਬਾਨੀ ਕਰ ਹੁਣ।
ਮਨਜੀਤ ਨਹੀਂ ਇਹਨੂੰ ਚਲਾਉਣ ਦਿੰਦੇ। ਠੀਕ ਹੈ, ਥੋੜ੍ਹਾ ਹੌਲੀ ਹੌਲੀ ਚਲਾਉਣ ਸਿੱਖ ਜੂਗਾ।
ਸਿੱਖ ਤਾਂ ਗਿਆ ਮੈਂ।
ਹੂੰ
ਇਹ ਹੁਣ ਤੇਰੇ ਨਿਕਲਨੇ ਉੱਥੇ ਜਾ ਕੇ ਆਣਾ ਪਹਾੜ ਮਾ ਜਾ ਕੇ ਪਾਈ ਨਵੇਂ ਨਵੇਂ।
ਹੂੰ ਹੈਂ ਹਾਂ, ਤੇ ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਅੱਗੇ ਹੁਣ ਆਪਣਾ ਬਲੌਗ
ਇਹ ਕੁਝ ਲੈ ਕੇ ਆਣਾ
ਕਿਆ ਲੈਣਾ?
ਅਟੈਂਡ।
ਖਾਣੇ ਵਾਸਤੇ।
ਕਿਆ ਲਿਆਉਂਗਾ?
ਅਹ ਤੇਰੇ ਵਾਸਤੇ ਲੈ ਮੈਂ ਆਪਣੇ ਵਾਸਤੇ।
ਮੈਂ ਮੈਂ ਨਹੀਂ ਲੈਣਾ।
ਬਾ ਤੂੰ ਆਪਣਾ ਲਿਆ ਲਈ ਪੁੱਤ, ਤੂੰ ਆਪਣਾ ਲਿਆ ਜੋ ਲਿਆਣਾ ਤਾਂ ਬਸ। ਤੇ ਹੁਣ ਗਰਮੀ ਹੈ, ਹੁਣ ਨਹੀਂ ਸਵਾਦ ਲੱਗਦੇ।
ਪਜਾਮਾ।
ਤੇ ਚਲੋ ਠੀਕ ਹੈ ਹਨੇ ਮਨਜੀਤ।
ਐਮੀ।
ਲਓ ਜੀ, ਆਪਣੇ ਜਿੰਨੇ ਵੀ YouTube family, ਆਪਣੇ ਸਬਸਕ੍ਰਾਈਬਰ ਬਲੌਗ ਵੇਖ ਰਹੇ ਆ, ਤੁਸੀਂ ਵੇਖੋ ਅੱਗੇ ਹੁਣ ਮੁੱਲਾਂ ਪਰ ਜਦੋਂ ਸ਼ਾਪਿੰਗ ਕਰਨ ਗਏ ਸੀ, ਉਹ ਬਲੌਗ ਵੇਖੋ ਜੀ।
ਨਾ ਨਾ, ਆਪਣੀ ਸਾਈਕਲ,
ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।
ਆਪਣਾ ਸਾਈਕਲ
ਚਲੋ ਠੀਕ ਹੈ ਜੀ।
ਕਿੱਥੇ ਗਿਆ ਲਿਫਾਫਾ ਇਹਦਾ?
ਉਹੀ ਕੰਮ ਕਰਤੇ ਮਨਜੀਤ ਨੇ, ਲੈ ਕੇ ਵੜ ਗਈ ਮੰਨੋ ਵੀ ਬਾਈ ਕੱਪੜਿਆਂ ਵਾਲੇ 'ਚ। ਅਸੀਂ ਤਾਂ ਆਪਣੇ ਕੱਪੜੇ ਲਏ ਤੇ ਉਹ ਕਰਨ ਦੇ ਤੇ ਮੇਰੇ, ਇਹ ਤੁਹਾਨੂੰ ਦਿਖਾਵਾਂਗੇ ਘਰ ਜਾ ਕੇ। ਤੇ ਪਹਿਲਾਂ ਸੂਟਾਂ ਤੇ ਝਾਤੀ ਮਾਰੋ ਜੀ। ਤੇ ਉਹ ਸੂਟ ਹੈ ਜੀ ਟੰਗਿਆ। ਤੇ ਮਨਜੀਤ ਕਹਿੰਦੀ ਵੀ ਚਲੋ ਮੈਂ ਬਾਰਾਂ ਪੰਦ ਕਹਿੰਦੀ ਮੈਂ ਹਜ਼ਾਰ ਬਾਰਾਂ ਸੌ ਵਾਲਾ ਲੈ ਲੈਂਦੀ। ਕਹਿੰਦੀ ਇਹ ਮਤਲਬ ਕਿ ਕਹੇ ਨਹੀਂ ਕਰਦੇ ਬਿੰਦਰ ਨੂੰ ਚਾਰ ਦੇਈ। ਕਹਿੰਦੀ ਕੋਈ ਨਹੀਂ ਕੋਈ ਹਜ਼ਾਰ ਬਾਰਾਂ ਸੌ ਵਾਲਾ ਲੈ ਲੈਂਦੀ। ਕਹਿੰਦੀ ਮੈਂ ਕਿਹਾ ਕੋਈ ਨਹੀਂ ਭਾਈ ਲੈ ਲੈ, ਬਾਈ ਨੇ ਵੀ ਕਹਿ ਦੇਣਾ ਜੇ ਮਾੜਾ ਮੋਟਾ ਕਹਿਣਾ ਕੋਈ ਉਹਦੇ ਸੋਹਣਾ ਲੱਗਾ ਆਉਣ ਜਾਣ ਨੂੰ, ਫਿਰ ਪੰਦਰਾਂ ਸੌ ਤੇ ਦੋ ਹਜ਼ਾਰ ਵਾਲਾ ਮਿਲਣਾ। ਉਹੀ ਗੱਲ ਹੋ ਗਈ। ਹੁਣ ਬਾਈ ਦਿਖਾ ਰਿਹਾ ਏ, ਦੇਖਦੇ ਕੀ ਬਣਦਾ। ਹੂੰ ਮੰਨੋ ਤੇ ਮੈਂ ਜੀ ਇਹ ਤੇ ਥੱਲੇ ਵਾਲੇ ਕਲਰ ਦਿਖਾਈ, ਇਹਨੂੰ ਚੱਕੀ ਉੱਪਰ ਤੇ ਕਿਹੜੇ ਕਿਹੜੇ ਆ। ਇੱਕ ਤਾਂ ਇਹ ਹੈ, ਹੂੰ ਇੱਕ ਇਹ ਪਿਆ। ਦੱਸਿਆ ਜੀ ਮੇਰੀ ਉਹ ਭੈਣ ਨੂੰ ਕਿਹੜਾ ਵਧੀਆ ਲੱਗਿਆ। ਓ ਹੋ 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 ਹੋ, ਇਹ ਦੇਖ ਤਾਂ ਬਾਈ। ਬਾਕੀ ਜੀ ਕਹਿੰਦੇ ਜੇ ਘੜਾ ਪਾਉਣ ਨੂੰ ਲੈਣਾ, ਕਹਿੰਦੇ ਉਹ ਟੰਗ ਦੇਈ। ਅੱਜ ਬਹੁਤ ਘੱਟ ਉੱਪਰ ਲਾਏ ਵੇ ਕਿਉਂਕਿ ਸ਼ਾਮ ਦਾ ਟਾਈਮ ਹੈ, ਤਰਾਤੇ ਹੋਣੇ। ਇਧਰ ਮਨਜੀਤ ਦਾ ਵੀ ਮਨ ਕਨਫਿਊਜ਼ ਹੋਇਆ ਵਾ। ਥੋੜਾ ਬਾਹਰ ਗੇੜੀ ਮਾਰ ਕੇ ਦਿਖਾ ਕੇ ਲਿਆਵਾਂ ਬਾਜ਼ਾਰ ਕੀ ਕਹਿੰਦਾ। ਬਾਹਰ ਤਾਂ ਇਹ ਲੱਗੇ।
ਲਓ ਬਾਹਰ ਵੀ ਨਹੀਂ ਕੰਮ।
ਆ ਵੀ ਰੰਗ ਬੜਾ ਸੋਹਣਾ, ਤਿੰਨ ਰੰਗ ਤੇ ਜੱਗ ਵੀ
ਤੇ ਦੇਖੋ ਜੀ, ਕਹਿੰਦੇ ਵਿਆਹ ਹੈ, ਵਿਆਹ ਤੇ ਜਦੋਂ ਆਪਾਂ ਮਹਿੰਦੀ ਵਾਲੇ ਦਿਨ ਅਲੱਗ ਪਾਉਂਦੇ, ਬਟਨੇ ਵਾਲੇ ਦਿਨ ਅਲੱਗ ਪਾਉਂਦੇ, ਉਹ ਸਾਰੇ ਸੂਟ ਵੀ ਅਵੇਲੇਬਲ ਹੈ।
ਇਹ ਸੂਟ ਬਣ ਕੇ ਬਹੁਤ ਸੋਹਣਾ ਸੂਟ ਬਣਾ,
ਪਹਿਲਾਂ ਤੋਂ ਹੀ ਹੈ ਜੀ, ਭਰਾ ਨੇ ਪਹਿਲਾਂ ਇਹ ਉੱਧਰ ਰੱਖੇ ਵੇ ਤੇ ਜੀ, ਕਹਿੰਦਾ ਇਹ ਵੀ ਹੈ
ਪੰਦਰਾਂ ਸੌ ਪੈਂਹਠ ਰੁਪਏ ਦਾ ਸੂਟ। ਇਹਨੂੰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। ਆ ਤੇ ਇੰਨੀ ਕੁ ਪੱਟੀ ਕੱਢ ਕੇ ਨਾ ਟੇਲਰ ਨੇ ਤੇ ਨੀਚੇ ਲਾ ਦੇਣੀ, ਬਾਕੀ ਜ਼ਰੂਰਤ ਨਹੀਂ ਪੈਂਦੀ ਲਾਈਨਿੰਗ। ਉਹ ਆਪਣੀ ਮਰਜ਼ੀ ਹੈ, ਲਗਾ ਲਓ ਪਤਲੇ ਵਾਲੀ, ਵੈਸੇ ਲ- ਜ਼ਰੂਰਤ ਨਹੀਂ ਹੈ।
ਹੈ ਜੀ।
ਤਾਂ ਸੂਟ ਇੰਨੇ ਮਹਿੰਗੇ ਲੋੜ ਲੈਣੀ
ਵੀਰ ਇਸ ਤਰ੍ਹਾਂ ਦੇ ਮੈਂ ਦਿਖਾ ਦੇ
ਇਹਮੇਂ ਕਲਰ ਮਿਲ ਜਾਣਾ।
ਜਿਹਨੂੰ ਮੈਨੂੰ ਲੈਂਥ ਵੀ ਨਾ ਦੇਖਣੀ ਪੈਣੀ।
ਇਹਦੇ ਮੈਂ ਦਿਖਾਵਾਂ ਰੰਗ
ਰੰਗ ਵੀ ਕੋਈ ਇਸ ਤਰ੍ਹਾਂ ਦਾ ਦਿਖਾ ਦੇ, ਲਾਈਨਿੰਗ ਨਾ ਲਾਈ ਹੋਵੇ, ਲਾਈਨਿੰਗ ਵਾਲੇ ਤਾਂ ਹੁਣ ਇੰਨੇ ਉਹ ਪੈਂਦੇ ਹੋਣੇ ਆ।
ਤੇ ਸਭ ਸੂਟ ਹੈ, ਸੂਟ ਸੂਟ ਹੈ, ਸੂਟ ਪਈ। ਆਇਆ ਨਹੀਂ ਕੋਈ ਪਸੰਦ ਹੈ ਬਈ? ਹੂੰ ਕਿਹੜਾ?
ਆਇਆ ਇੱਕ ਵਾਲਾ ਇਹਮੇਂ,
ਲਾਈਨਿੰਗ ਇਹ ਹੈ ਤਾਂ ਸੋਹਣਾ ਥੋੜਾ ਉਹ ਵਾਲਾ।
ਪਰ ਇਹਨੂੰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ, ਇਹਨੂੰ ਲਾਈਨਿੰਗ ਨਹੀਂ ਲੱਗਦੀ।
ਹੂੰ
ਸਲਵਾਰ ਕਾਟਨ ਦੀ ਹੈ, ਮਸਲੀਨ ਦਾ ਕਮੀਜ਼ ਹੈ, ਵਿੱਚ ਤੇ ਨਾ ਆ ਵੀ ਇਸ ਕਢਾਈ ਕਰਕੇ ਨਾ ਇੰਨੀ ਕੁ ਪੱਟੀ ਕੱਢ ਕੇ ਲਾ ਦੇਣੀ ਵਿੱਚ ਤੇ, ਉਹ ਵੀ ਇਸਕੇ ਨੀਚੇ। ਬਾਕੀ ਥੋੜੀ ਕੋਈ ਚੁਭਣੇ ਵਾਲਾ ਕੰਮ ਹੈਗਾ ਤੇ ਇਹਦੇ ਨੀਚੇ ਲੱਗਣੀ ਹੈ ਇੰਨੀ ਕੁ ਪੱਟੀ ਬਸ। ਇਹਨੂੰ ਕੀ ਲੋੜ ਹੈ ਲਾਈਨਿੰਗ ਦੀ? ਇਹ ਤਾਂ ਇੰਨੇ ਸੂਟ ਵਿੱਚ ਲਾਈਨਿੰਗ ਅੱਜ ਤੱਕ ਕਿਸੇ ਨੇ ਲਗਾਈ ਨਹੀਂ। ਹਾਂ, ਨਾ ਨਾ ਟੇਲਰ ਦਾ ਉਹ ਟੇਲਰ ਦਾ ਕਿਹੀ ਕਰਦਾ, ਟੇਲਰ ਦਾ
ਉਰੇ ਦੇ ਤਾਂ ਜਦੋਂ ਉੱਥੇ ਜਾ ਕੇ ਟੇਲਰ ਕਹਿ ਦਿੰਦੇ ਆ, ਉਹ ਤਾਂ ਕਹਿੰਦੇ ਹੁੰਦੇ ਵੀ ਅੰਦਰ ਕੱਪੜੇ ਨਾ ਮੈਨੂੰ
ਉਹ ਐ ਕੁਝ ਨਹੀਂ ਹੈ ਜੀ। ਉਹਨਾਂ ਨੇ ਪਤਾ ਕਿਆ ਕਹਿਣਾ ਕਿ ਆਪਣੀ ਸਵਾਈ ਮਹਿੰਗੀ ਕਰਨੇ ਕਰਕੇ ਤੁਹਾਡਾ ਤੇ ਲਾਣਾ ਹੀ ਲਾਣਾ।
ਹਾਂ,
ਹਾਂ, ਕਰ ਵੀ ਸਕਦੇ ਨੇ ਟੇਲਰ, ਕਰ ਵੀ ਦਿੰਦੇ, ਇਹੋ ਜਿਹੀ ਗੱਲ।
ਸਾਨੂੰ ਵੀ ਪਤਾ ਹੁੰਦਾ ਤਾਂ ਵੀ ਕੱਪੜੇ
ਨਾ ਕਰਦੀਆਂ ਹੀ ਨਹੀਂ, ਉਹ ਤਾਂ ਕਾਟਨ ਦੇ ਸੂਟਾਂ ਨੂੰ ਵੀ ਕਹਿੰਦੇ ਟੇਲਰ। ਪਰ ਇਹਦੇ 'ਚ ਕਲਰ ਦੇਖਣਾ, ਇਹਦੇ ਦਿਖਾ
ਇੱਕ ਨਾ ਜੀ ਉਹ ਉੱਧਰ ਤਿੰਨ ਸੂਟ ਲੱਗੇ ਵੇ, ਉਹ ਆਪਾਂ ਦੇਖ ਕੇ ਆਵਾਂਗੇ ਮਹਿੰਗੇ ਵਾਲੇ।
ਕਲਰ ਵੀ ਮਤਲਬ ਕਿ ਉਸ ਤਰ੍ਹਾਂ ਦੇ ਕਿਤੇ ਵੀ ਥੋੜਾ ਪਤਾ ਕੀ ਹੈ, ਮੈਨੂੰ ਇੱਥੇ ਤੇ ਮੈਨੂੰ ਵੀ ਲੈ ਕੇ ਨਾ ਲੈਂਥ ਨਾ ਘੱਟ
ਬਲੈਕ ਇੱਕ, ਇਹ ਲੱਗੇ ਵੇ ਤਿੰਨ ਸੂਟ,
ਨਾ ਨਾ ਇਹਦੀ ਲੰਬਾਈ ਕਿੰਨੀ ਘੱਟ ਹੈ, ਕਿੰਨੀ ਰੱਖਣੀ ਤੁਸੀਂ,
ਦਿਖਾ ਕੇ ਲਿਆਵਾਂਗੇ। ਪਹਿਲਾਂ ਮਨਜੀਤ
ਜਿਸ ਤਰ੍ਹਾਂ ਹੁਣ ਇੱਥੇ ਤੇ ਥੋੜੀ ਹੁਣ ਲੈਂਥ ਮੇਰੀ ਘੱਟ ਪੰਤਾਲੀ ਹੁੰਦੀ ਹੈ।
ਕਿੰਨੀ ਲੰਬਾਈ ਰੱਖਣੀ?
ਪੰਤਾਲੀ ਏ, ਪੁੱਛ ਲੈ ਨਹੀਂ ਫੋਨ ਕਰਕੇ। ਹੈਂ, ਹੂੰ ਲਓ ਜੀ, ਅੱਜ ਕਨਫਿਊਜ਼ ਹੋ ਰਹੇ ਆ। ਗੱਲ ਸਾਰੀ ਉਹੀ ਆਈ ਵੀ ਹੈ ਨਾ, ਜਾ ਕੇ ਦੋ ਹਜ਼ਾਰ ਪੱਚੀ ਸੌ ਵਾਲਾ ਲੈਣਾ ਪਊ। ਗੱਲ ਤਾਂ ਇਹ ਹੋਈ ਵੀ ਬਸ।
ਵੀਡੀਓ ਵਾਲਾ ਪੀਸ ਜੀ ਗੱਡੀ ਦਾ
ਮੈਨੂੰ ਪਤਾ ਨਾ ਵੀ ਮਨਜੀਤ, ਮੈਨੂੰ ਪਤਾ ਸਾਰਾ ਕੁਛ।
ਲੱਗਦਾ ਕਰ ਦੋ ਜੀ ਫਿਰ ਇਹ ਵੀ ਨਾਲ ਦਾ ਫਿਰ ਇੱਕ ਇਹ ਕਰ ਦੋ, ਇੱਕ ਦੂਜਾ ਕਰ ਦੋ ਜੀ।
ਐ ਖਹਿੜਾ ਛੁੱਟਦਾ ਲੱਗਦਾ ਨਹੀਂ ਮੈਨੂੰ।
ਸੇਮ ਜਿਹੜਾ ਡਰੈਸ ਪਾਉਣੀ ਆਪਾਂ।
ਹੌਲੀ ਹੌਲੀ ਆਟੋਮੈਟਿਕਲੀ ਵਧਾਉਣਾ ਪੈਣਾ। ਜਾ ਕੇ ਦਿਖਾ ਕੇ ਲਿਆਵਾਂ ਜੀ ਤੁਹਾਨੂੰ। ਹੂੰ
ਹੈਂਡ ਵਰਕ ਰੇਟ ਵੀ ਜਾਇਜ਼ ਹੈ, ਚੀਜ਼ ਵੀ ਅੱਛੀ ਹੈ।
ਇਹ ਹੈ ਜੀ ਦੇਖੋ ਇੱਕ, ਦੇਖੀ ਬਾਈ ਉੱਠੀ ਮਾੜਾ।
ਪੰਦਰਾਂ ਸੌ ਦਾ ਸੂਟ ਪਰ ਸੂਟ ਘੈਂਟ ਪਹੁੰਚੇ ਹੈ।
ਇਹ ਹੈ ਜੀ,
ਇਹ ਸਭ ਤੋਂ ਵੱਧ ਵਿਕ ਰਿਹਾ ਇਸ ਟਾਈਮ ਤੇ ਮਾਲ ਮੇਰਾ। ਫਰੰਟ ਹੈ, ਨਾਲੇ ਕੁੜੀਆਂ ਦੇ ਮੁਤਾਬਿਕ ਚੀਜ਼ ਹੈ ਜੀ। ਨਾਲ ਦੁਪੱਟਾ ਵੀ ਸੋਹਣਾ ਸੁਨੱਖਾ ਹੈ ਜੀ, ਹੈਵੀ। ਚੌਦਾਂ ਪਚਾਨਵੇਂ ਦੀ ਰੇਂਜ ਵਿੱਚ। ਚਲੋ ਆਹ ਕਰ ਲਓ ਜੀ ਫਿਰ, ਇੱਕ ਇਹ ਕਰ ਲਓ,
ਮੈਂ ਹੋਰ ਵੀ ਹੈ ਕਲਰ।
ਇੱਕ ਹੋਰ ਹੋਊ ਜੀ ਹੋਇਆ ਪੂਰਾ ਬਲੈਕ ਆ, ਬਲੈਕ ਕਰਨਾ ਨਹੀਂ ਹੋਣਾ ਨਾ? ਨਾ ਨਾ, ਨਹੀਂ ਕਰਨਾ, ਕਰ ਲਓਗੇ। ਲਓ ਫਿਰ ਬਲੈਕ ਚੱਕੋ। ਬਲੈਕ ਤਾਂ ਵੈਸੇ ਵੀ ਹੱਸ ਕੇ ਬੋਲਦੀਆਂ, ਜਾਂ ਯੈਲੋ ਹੈ, ਯੈਲੋ ਹੈ, ਬਲੈਕ ਹੈ। ਬਾਹਰ ਦਾ ਕਪੜਾ ਚੌਦਾਂ ਸੌ ਪਚਾਨਵੇਂ ਦਾ ਸੂਟ
ਇੱਥੇ ਕਨਫਿਊਜ਼ਨ ਆ ਹੋ ਗਈ। ਇੱਕ ਤਾਂ ਕਲਰ ਇਹ ਹੈ ਤਾਂ ਬਣ ਕੇ ਤਿਆਰ ਹੋਣੇ ਨੇ, ਤੇ ਇੱਕ ਕਲਰ ਉਹ ਹੈ। ਉਹ ਕਹਿੰਦੇ ਵੀ ਉਹ ਵੀ ਦਿਖਾ ਦੇ ਯਾਰ। ਇਹ ਕਲਰ ਆਇਆ ਪਸੰਦ ਮਨਜੀਤ ਹੈ? ਹੈਂ, ਤੈਨੂੰ ਕਿਹੜਾ ਲੱਗ ਰਿਹਾ ਠੀਕ?
ਲੈ ਪੂਰੇ ਦੋਏ ਕਲਰ ਲਾ ਲਾ। ਆ ਤੂੰ ਲੈ ਲੈ, ਉਹ ਮੈਂ ਲਾ ਲਾ, ਜਿਹੜਾ ਦੇਖਿਆ ਕਿਹੜਾ ਕਲਰ ਲੈ ਲਾਈ।
ਲੈਂਥ ਆਜੂ।
ਲਓ ਜੀ ਦੇਖੋ,
ਲਓ ਜੀ, ਠੀਕ ਹੈ।
ਦੋਹੇ ਸੋਹਣੇ ਆ ਜੀ। ਲਓ
ਹੂੰ ਇਹ ਵਧੀਆ ਲੱਗਦਾ ਪਿੰਕ ਜਿਹਾ ਵਿੱਚ ਨੂੰ।
ਆਹ ਕਲਰ ਜ਼ਿਆਦਾ ਵਧੀਆ, ਕਿਉਂ ਗਰਮੀਆਂ ਮੈਂ ਨਾ ਬੇਟਾ ਜ਼ਿਆਦਾ ਡਾਰਕ ਕਲਰ ਨਹੀਂ ਸੋਹਣੇ ਲੱਗਦੇ।
ਉਹ ਜ਼ਿਆਦਾ ਉਹਦੀ ਚੁੰਨੀ ਜ਼ਿਆਦਾ।
ਹਾਂ, ਆਹ ਕਲਰ ਹੈ।
ਹਾਂ, ਇਹ ਚੁੰਨੀ ਦਾ ਰੰਗ ਬਹੁਤ ਘੱਟ ਹੈ, ਉਹ ਸੂਟ ਊਂ ਗੂੜੇ ਰੰਗ ਦਾ ਕਲਰ ਦਾ। ਇਹਦੇ 'ਚ ਛਾਪਾ ਜਿਹਾ ਦਿਖਦਾ ਹੈ ਨਾ। ਹੁਣ ਤੂੰ ਦੇਖ ਲੈ
ਮਹਿੰਦੀ ਮੁੱਦੀ ਦਾ ਪਾ ਲਓਗੇ।
ਆਹੀ ਦੇਖ ਲਓ ਮੈਂ।
ਕਿਆ ਰੇਂਜ ਹੈ ਜੀ ਇਹਦੀ।
ਲਵੈਂਡਰ ਡਾਈਪਰ
ਆਹ ਪੰਦਰਾਂ ਕੁ ਸੌ ਦੀ ਰੇਂਜ ਵਿੱਚ ਹੀ ਹੈ,
ਬਾਰਾਂ ਪੰਦਰਾਂ ਸੌ ਦੀ ਮੈਂ।
ਪੰਦਰਾਂ।
ਅੱਛਾ, ਉਹ ਨਹੀਂ ਘਟਣੇ ਪੰਜ ਰੁਪਏ ਵੀ। ਦੇਖ ਲੈ ਬਾਈ, ਹੋਰ ਕਿਹੜਾ ਕਹਿ ਰਹੇ ਤੇ ਇਹਨਾਂ 'ਚੋਂ?
ਆਰਾ ਵਾਲਾ ਰੱਖ ਦੋ ਆਪਸ਼ਨ
ਆਹ ਲੈ,
ਆਹ ਵਾਲਾ ਰੱਖ ਦੇਣਾ ਹੈ।
ਤੇ ਰੱਖ, ਆਪਸ਼ਨ ਆਪਸ਼ਨ ਚ ਰੱਖ ਦੋ ਬਾਈ ਇਹਨੂੰ।
ਅਜੇ ਵੀ ਆਪਸ਼ਨ 'ਚ ਕਹਿੰਦੇ ਰੱਖ ਦੋ। ਹੂੰ ਪੈਂਡਿੰਗ ਕਰ ਦੋ ਕਹਿੰਦੇ, ਅਜੇ ਪੈਂਡਿੰਗ ਹੈ, ਅਜੇ ਬਣੀ ਨਹੀਂ ਜੀ ਗੱਲ, ਪੈਂਡਿੰਗ 'ਚ ਚੱਲ ਰਿਹਾ।
ਹੂੰ। ਲਓ ਜੀ, ਅੱਜ ਸ਼ਾਮ ਦਾ ਟਾਈਮ ਹੈ, ਫਿਰ ਸਵੇਰ ਦੇ ਚੱਲ ਰਹੇ ਸੂਟ। ਹੁਣ ਅੱਜ ਤਾਂ ਭਾਜੀ ਵੀ ਗੈਲ ਹੋ ਕੇ, ਹੂੰ ਭਾਜੀ ਵੀ ਗੈਲ ਹੋ ਕੇ ਤਹਾਂ ਲਾ ਰਿਹਾ, ਇਕੱਠੇ ਕਰਾ ਰਿਹਾ। ਕਹਿੰਦਾ ਇੱਕ ਬੰਦਾ ਚਲੇ ਗਿਆ ਅੱਜ ਆਪਣਾ ਬੱਚੇ ਦਾ ਜਨਮ ਦਿਨ ਤਾਂ ਕਹਿੰਦਾ ਕੰਮ ਕਰਨਾ ਜੀ। ਦੇਖੋ
ਹਾਂ,
ਇਹ ਮਨਜੀਤ ਆਲ ਓਵਰ ਹੈ ਸੂਟ, ਉਹ ਆਲ ਓਵਰ ਇਹ ਪਏ ਜਿਹੜੇ
ਕਿਹੜਾ? ਇਹ ਸਾਰੇ ਦੂਏ ਆਲ ਓਵਰ
ਦੂਆ ਕਿਹੜਾ ਲੈਣਾ ਇਹਨਾਂ ਮਤੇ ਡਾਰਕ ਕਲਰ?
ਆਲ ਓਵਰ ਹੈ।
ਇਹਨਾਂ ਵਾਸਤੇ ਨਹੀਂ ਮੈਨੂੰ ਹੈਗਾ।
ਉਹ ਕਿਹੜਾ ਚਾਹੀਦਾ? ਆ ਲਓ, ਆਲ ਓਵਰ ਸੂਟ ਹੈ, ਦੁਪੱਟਾ ਨਾਲ।
ਹੂੰ
ਲੋ ਜੀ, ਆ ਚੁੰਨੀ।
ਇਹ ਕਿਹੜਾ? ਇਹ ਤਾਂ ਘਰ ਵਾਸਤੇ। ਹੂੰ
ਬਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਹੈ।
ਇਹ ਕੋਈ ਚੀਜ਼ ਕੋਈ ਨਹੀਂ,
ਹਾਂ, ਇੱਕ ਆ ਦੇਖੋ, ਇਹ ਬਲੂ ਕਲਰ ਆਏ ਚਲੋ ਬੱਚਾ।
ਇਹ ਨਹੀਂ ਰੰਗ ਚੱਲਣਾ ਯਾਰ, ਗੂੜੇ ਗੂੜੇ ਇੰਨਾ ਜ਼ਿਆਦਾ ਗੂੜਾ ਨਹੀਂ ਹੋ ਗਿਆ ਉਹਦਾ।
ਹਾਂ,
ਨੀਲਾ ਕਲਰ ਗੂੜਾ ਨੀਲਾ, ਇਹ ਕਿਹੜਾ ਹੈ? ਹੈ ਮਨਜੀਤ, ਆ ਜਾਮਣੀ ਜਿਹਾ ਕਿਹੜਾ ਨੀਲਾ ਉਹ
ਉਹ ਆ ਨੀਲਾ।
ਨੀਲਾ। ਹੁਣ ਤੇਰਾ ਸਲਾਹ ਕਿਆ?
ਇਹ ਨਵਾਂ ਰੰਗ ਆਇਆ ਜੀ।
ਅੱਛਾ ਜੀ,
ਲਾਈਟ ਵੇਟ ਕੰਮ, ਡਿਜ਼ਾਈਨਰ ਦੁਪੱਟਾ।
ਹੂੰ ਨਾ ਨੀਲਾ ਹੈ ਨਾ ਜਾਮਣੀ ਹੈ,
ਹਾਂ ਮੈਂ ਵੀ ਉਹੀ ਦੇਖ ਰਿਹਾ, ਨਾ ਨੀਲਾ ਹੈ ਨਾ ਜਾਮਣੀ ਹੈ ਬਈ।
ਨਾ ਲੈਣੀ ਕੀ ਜ਼ਰੂਰਤ ਹੈ ਇਸ ਲਈ। ਇਹ ਵੀ ਤੇਰਾਂ ਸੌ ਪਚਾਨਵੇਂ ਦੀ ਹੈ। ਇੱਕ ਆ ਲੈ
ਇੱਕ ਚੱਲਦੀ ਆ ਵੀ ਸਾਡੇ ਕੋਲ ਬੇਲ, ਉਹਦਾ ਲਵੈਂਡਰ ਨੂੰ ਕਰੇ
ਲਓ।
ਦੇਖ ਫਿਰ ਮਨਜੀਤ ਕਿਆ ਕਰਨਾ।
ਇਸ ਟਾਈਮ ਤੇ ਬਹੁਤ ਤੇ ਉਹਦੀ ਸਲਵਾਰ ਕੰਟਰਾਸਟ ਦੁਪੱਟਾ, ਇਹ ਚ ਲਵੈਂਡਰ ਨਾਲ ਪਰਪਲ ਦਾ ਕੰਬੀਨੇਸ਼ਨ ਹੈ ਜੰਮੂ ਦਾ।
ਆਇਆ ਨਹੀਂ ਕੋਈ ਪਸੰਦ? ਚੱਲੀਏ ਫਿਰ। ਹੂੰ
ਹਾਂਜੀ, ਇੱਕ ਕਵਰ ਕਟਾਂ
ਹਾਂਜੀ,
ਲਓ ਵੀ ਸੂਟ ਦਾ ਦੇਖੋ ਫਿਰ ਸ਼ਾਮ ਨੂੰ ਇਕੱਠੇ ਵੀ ਕਰਨੇ ਪੈਂਦੇ ਜਿਹੜੇ ਖੁੱਲੇ ਵੇ ਆ ਜੀ। ਵਾਹ
ਪੱਲੇ ਮੈਂ ਮਾਲ ਲਾ ਇੱਕ ਇਹਦਾ ਚਾਹ ਬਣ ਕੇ ਆਇਆ ਫਸਟ ਟਾਈਮ।
ਇਹ
ਰੰਗ ਇੱਕ ਹੋਰ ਹੈ, ਇਹ ਸਾਰੀ ਰਹੂਗਾ ਦੁਪੱਟਾ ਔਰ ਬਾਜੂ ਦਾ ਕਲਰ ਚੇਂਜ ਹੋਊਗਾ।
ਵਾਹ।
ਆ ਕਰਨਾ ਪੈਂਦਾ।
ਹਾਂ, ਮੈਂ ਕਰ ਲਊਂਗੀ, ਮੈਂ ਕਹਿੰਦੀ ਹੋਰ ਦਿਖਾ ਦਿਓ।
ਇਹ ਤਾਂ ਸਿਲੈਕਟਡ ਪੀਸ ਹੈ, ਇਹਨਾਂ ਮੈਂ ਕੋਈ ਜ਼ਿਆਦਾ ਥੋੜੀ ਹੈ।
ਪਿਆਜੀ ਆ ਫੜਦੇ
ਬਾਕੀ ਇਹ ਤਾਂ ਜਿੰਨਾ ਮਰਜ਼ੀ ਦੇਖੀ ਜਾਓ, ਪਤਾ ਕਿਆ ਹੈ, ਮਾਰਕੀਟ ਟਾਈਮ ਬਹੁਤ ਖੁੱਲਿਆ ਵਾ।
ਹਾਂ ਬਾਈ,
ਮੈਂ ਤੁਹਾਨੂੰ ਉਹੀ ਲੈ ਕੇ ਆਇਆ ਸਿਲੈਕਟਡ ਪੀਸ।
ਸਲਵਾਰ ਡਿਜ਼ਾਈਨਰ।
ਗੱਲ ਮੈਨੂੰ ਪਤਾ ਬਾਈ ਕਿਆ ਏ, ਗੱਲ ਜਾਣੀ ਹੈ ਇਹ ਹਜ਼ਾਰ ਤੇ ਸ਼ੁਰੂ ਹੋ ਕੇ ਦੋ ਹਜ਼ਾਰ ਤੱਕ,
ਇਹਨਾਂ ਨੂੰ ਆਪਸ਼ਨ ਤਾਂ ਕੁਝ ਨਹੀਂ ਆਣੀ,
ਨਹੀਂ ਰਹਿੰਦੀ।
ਫੇਰ ਗੱਲ ਨਿਬੜਨੀ ਹੈ।
ਪਰ ਆਹ ਸੂਟ ਬੜਾ ਸੋਹਣਾ ਹੈ।
ਹੂੰ
ਬਾਕੀ ਤਾਂ ਬਣ ਕੇ ਸੋਹਣਾ ਲੱਗਣਾ, ਜਿਹੜਾ ਕਲਰ ਤਾਂ ਬਥੇਰੇ ਹੋਣੇ ਆ, ਕਲਰ ਬੜਾ ਸੋਹਣਾ ਆਇਆ, ਨਵਾਂ ਨਿਊ ਕਲਰ ਆਇਆ, ਇੱਕ ਪੀਸ ਦਾ ਹੈ।
ਇਹ ਵਾਲੇ ਸੂਟ ਕਿਸ ਰੇਂਜ ਚ ਆਏਗਾ ਭਾਜੀ?
ਬਾਕੀ ਚੀਜ਼ਾਂ ਬਣ ਕੇ ਕੀ ਸੋਹਣੀਆਂ ਲੱਗਣੀਆਂ।
ਹੂੰ ਹੂੰ ਹੂੰ
ਲੰਬਾਈ ਜਿੰਨੀ ਮਰਜ਼ੀ ਰੱਖ ਲਓ, ਵਧੀਆ ਸੂਟ ਹੈ।
ਬਾਕੀ ਦਿਖਾ ਦੇ ਕਲਰ ਹੁਣ।
ਬਾਕੀ ਉਹ ਕਿਆ ਕਿਹ ਕਰਦੇ, ਕਿਆ ਲੱਗਿਆ ਵਾ ਉੱਪਰ ਗੁੱਟ, ਇਹ ਤੁਹਾਨੂੰ ਲਵਾਉਣ ਦੀ ਵੀ ਲੋੜ ਨਹੀਂ
ਹੋਰ ਦੱਸੋ।
ਹੈਂ।
ਕੁੜਤਾ ਪਜਾਮਾ ਦੇ ਦਿਓ।
ਠੀਕ ਹੈ।
ਚਲ ਹੋ ਗਿਆ ਕੰਮ।
ਹੋਰ ਵਧਾ ਲੈ, ਪਾ ਲੈ ਸੌ ਖੰਡ ਹੋਰ ਪਾ ਲਓ।
ਕੁੜਤਾ ਪਜਾਮਾ ਲਾਉਣਾ ਹੈ ਕਿਵੇਂ ਤੁਸੀਂ ਦੱਸ ਦਿਓ।
ਕਿੰਨੇ ਵਾਲਾ ਪੰਦਰਾਂ ਹੋਇਆ ਅਜੇ ਤਾਂ ਹਜ਼ਾਰ ਤੇ ਲੈ ਕੇ ਨਾ ਪੰਦਰਾਂ ਹੀ ਹੋਇਆ, ਹੋਰ ਵਧਾ ਲਓ।
ਕੁੜਤਾ ਪਜਾਮਾ ਲਾਉਣਾ
ਅਜੇ ਮਨ ਚ ਚਿੱਤ ਘਾਊ ਮਾਊ ਕਰੀ ਜਾਂਦਾ, ਅਜੇ ਮਨ ਨੇ ਸਿਲੈਕਟਿੰਗ ਕਰੀ ਨਹੀਂ
ਇਹ ਰਫ ਨੈਕਸਟ ਦਾ ਸੂਟ ਹੈ, ਤੇ ਵੀ ਦਾ
ਹੈਂ।
ਇਹ ਵਾਲਾ
ਤਿੰਨ ਹਜ਼ਾਰ ਦੀ, ਤਿੰਨ ਹਜ਼ਾਰ ਦੀ ਰੇਂਜ ਵਿੱਚ।
ਕਿਆ ਹੋਇਆ
ਆ ਲੈ
ਤਿੰਨ ਦੀ ਵਿੱਚ?
ਆ ਮੋਗੇ ਤੋਂ
ਚਲੋ ਕਰਦੇ ਹਾਂ ਸਲਾਹ, ਦੇਖਦੇ ਹਾਂ ਕਿਆ
ਹਾਂ।
ਲਿਆ ਹੁਣ ਤੇਰੇ ਬਾਅਦ।
ਬਣਦਾ ਜੀ। ਮੇਰੀ ਉਹ ਭੈਣਾਂ ਬਾਅਦ ਚ ਦਿਖਾਉਂਦੇ ਤੁਹਾਨੂੰ, ਅਜੇ ਤਾਂ ਚਿੱਤ ਘਾਊ ਮਾਊ ਸੋਚਾਂ ਵਿੱਚ ਵੇ ਹੋਇਆ ਜੀ।
ਆਹ ਤਾਂ ਰੇਟ ਦਾ ਚੈਲੰਜ ਹੈ ਜੀ। ਇਹ ਆ ਕੇ ਪੁੱਛਿਓ ਮੇਰੇ ਤੋਂ, ਜਿਹੜੇ ਸਹੀ ਰੇਟ ਪੁੱਛਣਾ ਦੀਦੀ।
ਇੱਕ ਇਹ ਸੂਟ ਆਇਆ ਹੁਣ, ਚੁੰਨੀ ਵੀ ਦੁਪੱਟਾ ਬਹੁਤ ਵਧੀਆ।
ਬਹੁਤ ਸੋਹਣਾ ਸੂਟ ਇਹ, ਸੋਲੋ ਪੀਸ ਆਉਂਦੇ ਇੱਕ ਇੱਕ।
ਕਿੰਨੀ ਕੁ ਇਹ ਕਿੰਨੀ ਰੇਂਜ ਦਾ ਹੈ?
ਇਹ ਹੈਗਾ ਸਤਾਰਾਂ ਕੁ ਸੌ ਦੀ ਰੇਂਜ।
ਆ ਲਓ ਇੱਧਰ
ਵਧੀ ਜਾਣੇ ਬਸ, ਮੈਨੂੰ ਪਤਾ ਦੋ ਪਰੇ ਜਾ ਕੇ ਰੁਕਣੀ ਗੱਲ ਅਠਾਰਾਂ।
ਇੱਕ ਆਹ ਦੇਖੋ,
ਹਾਂ ਉਹ ਦੇਖ ਲੈ,
ਲਓ, ਵਿਦਆਊਟ ਲਾਈਨਿੰਗ ਪਿਓਰ ਦੀਆਂ ਚੁੰਨੀਆਂ।
ਆਈ ਚਿੱਟਾ ਕੇ ਰੰਗਦਾਰ ਦੀ ਦੇ ਦਾਂ? ਚਿੱਟਾ ਹੀ ਦੇ ਦਾਂ। ਆਹ ਲੈ ਲਓ, ਦੇਣਾ ਹੀ ਹੈ ਤਾਂ ਪੂਲ ਕਾਟਨ,
ਚੁੰਨੀ ਵੀ ਪਿਓਰ ਦੀ ਹੈ ਮਨਜੀਤ, ਇਹ ਵੀ ਠੀਕ ਹੈ,
ਇੱਕ ਇਹ ਸਲਵਾਰ ਵਰਕ ਆਇਆ, ਪਰ ਆਊਗਾ ਸ਼ਾਈਨਿੰਗ में ਸਲਵਾਰ ਵਰਕ ਹੈ।
ਵਧੀਆ ਕੱਪੜਾ ਹੈ। ਆਹ
ਇਹ ਵੀ ਠੀਕ ਹੈ ਮਨਜੀਤ।
ਹਾਂ,
ਲੈ ਵੀ ਇਹ ਤਿੰਨਾਂ 'ਚ ਹੁਣ ਇੱਕ ਕਰ ਲੈ।
ਲਓ ਜੀ,
ਨਾ ਠੀਕ ਨਹੀਂ ਹੈ।
ਇਹਦੀ ਸਲਵਾਰ ਤੇ ਵਰਕ ਹੈ, ਲੰਬਾਈ ਦਾ ਕੋਈ ਚੱਕਰ ਨਹੀਂ।
ਕਾ ਚੱਲਦਾ ਸਸਤਾ
ਸਲਵਾਰ ਵਰਕ ਪਹਿਲੀ ਵਾਰ ਆਇਆ।
ਇਹ ਹੈ ਸਲਵਾਰ
ਹਾਂ, ਆਹ ਸਲਵਾਰ ਤੇ ਕਢਾਈ ਆਊਗੀ,
ਦਾ ਕੱਪੜਾ,
ਨਾ ਵੱਟ ਪੈਣਗੇ ਨਾ ਬੋਰਾ।
ਆਹ ਚੁੰਨੀ ਆ।
ਇਹਦੀ ਇੱਕ ਤਾਂ ਸਾਢੇ ਪੰਜ ਸੌ ਸੂਟ ਹੈ ਜੀ ਨਾਰਮਲ, ਇੱਕ ਸੱਤ ਸੌ ਪਝੱਤਰ ਰੁਪਏ ਸੂਟ
ਮੈਂ ਕਹਿੰਦਾ ਮਨਜੀਤ ਬਹੁਤ ਵਧੀਆ ਬਣ ਕੇ ਆਊਗਾ ਜਾਂ ਬਣਨਾ ਇਹਨੇ। ਹੈਂ
ਇਹਦੀ ਤਾਂ ਦੇਖੋ ਗ੍ਰੇਸ
ਹੈ ਜੀ। ਫਰਮਾਨੀ ਆ, ਉਹ ਵੀ ਨਾ ਵੱਟ
ਉਹ
ਆਊਗੀ ਬਣ ਕੇ।
ਪੈਣਗੇ।
ਹਾਂ,
ਹੋਰ ਦੱਸੋ
ਸਲਵਾਰ ਦਾ ਜਿਹੜਾ ਕੱਪੜਾ ਉਹ ਗਰੇਜ ਆ, ਇਹ ਚੁੰਨੀ 'ਚ ਇੱਕ
ਤੁਸੀਂ।
ਇਹ ਸਹੀ ਆਊਗਾ।
ਉਹ ਮੇਰਾ ਪਾਇਲਸ ਵਾਲਾ ਗਿਰ ਗਿਆ ਸੀ, ਉਹ ਮੈਨੂੰ ਪਾਉਣ ਦਾ ਯਾਦ ਨਹੀਂ ਰਹਿੰਦਾ, ਹਰ ਸ਼ਨੀਵਾਰ ਭੁੱਲ ਜਾਂਦਾ।
ਸ਼ਨੀਵਾਰ।
ਠੀਕ, ਉਹ ਗਾੜੀ ਸੁੱਤੇ ਸੁੱਤੇ ਨਿਕਲ ਗਿਆ ਵਿੱਚੋਂ।
ਬਹੁਤ ਵਧੀਆ ਸੂਟ ਹੈ।
ਅੱਛਾ, ਉਹ ਇਹ ਠੀਕ ਰਹੇ,
ਹਾਂਜੀ ਹਾਂਜੀ ਹਾਂਜੀ।
ਆ ਕਰਕੇ ਦੱਸੋ ਕੀ ਹੋਰ
ਹੂੰ
ਐਸੇ ਠੀਕ ਰਹੇ,
ਹਾਂ, ਵੈਸੇ ਤਾਂ ਠੀਕ ਰਿਹਾ।
ਹੂੰ
ਹਾਂਜੀ ਹਾਂਜੀ।
ਹਾਂ ਦੱਸ
ਪਹਿਲਾਂ
ਲੰਬਾਈ ਦਾ ਕੋਈ ਟੈਨਸ਼ਨ ਨਹੀਂ
ਛੇਤੀ।
ਨਹੀਂ, ਹੁਣ ਜਦ ਦਾ ਖੁੱਲਿਆ ਜਦ ਹੀ ਆਈ ਫਿਰ ਤੋਂ।
ਹੈ, ਲੰਬਾਈ ਜਿੰਨੀ ਰੱਖਣੀ ਤੁਸੀਂ ਰੱਖ ਲਓ।
ਹਾਂ
ਅੱਛਾ,
ਹਾਂਜੀ ਹਾਂਜੀ।
ਸੈਚਰਡੇ ਬਾਬਾ
ਥੋੜੀ ਨਾ ਕਬਜ਼ ਹੋ ਜਾਂਦੀ, ਉਹਦੀ ਵਜ੍ਹਾ ਨਾਲ ਆਉਂਦੀ ਹੈ।
ਨਹੀਂ ਤਾਂ ਫਿਰ ਆਹ ਦੇਖ,
ਇੱਕ ਨਾ ਤ੍ਰਿਫਲਾ ਲੈ ਕੇ ਜਾਓ।
ਇਹ ਵੀ ਇਹ ਦਿਖਾਈ ਬਾਈ।
ਹਾਂ, ਉਹ ਲੋ
ਆ ਲਾਈ ਪੂਰਾ
ਰੈਗੂਲਰ ਲਈ ਹੈ ਨਾ।
ਰੈਗੂਲਰ ਲੋ, ਮਤਲਬ ਪਾਣੀ ਥੋੜਾ ਜਿਹਾ ਵੱਧ,
ਲਾ ਦੂੰ।
ਹਾਂਜੀ ਹਾਂਜੀ।
ਪਾਣੀ ਦੀ ਮਾਤਰਾ ਥੋੜੀ।
ਇੱਕ ਤਾਂ ਪਹਿਲਾਂ ਲਿਆ ਤਾ ਇੱਕਣੀ ਦਾ, ਇੱਕ ਗਰੇ ਜਿਹੇ ਹਨਾ, ਇੱਕਣੀ ਦਾ ਹਨਾ, ਯਾਦ ਹੈ ਮਨਜੀਤ? ਹੈਂ ਇੱਕਣਾ ਦਾ ਗਰੇ ਜਿਹੇ ਮੈਂ ਬੜੇ
ਦੇਖੋ ਹੁਣ ਜੋ
ਇਹ ਵੀ ਗੁੱਡ ਹੈ ਬਾਈ।
ਮੈਂ ਦੂਜੇ ਨੂੰ ਡਿਜ਼ਾਈਨਰ ਨਹੀਂ ਲਾਉਣਾ।
ਦੋਵੇਂ ਸੋਹਣੇ ਆ।
ਬਿਨਾਂ ਲੈਸ ਦੇ ਦਿੰਦੇ ਆ, ਕੋਈ ਗੱਲ ਨਹੀਂ,
ਠੀਕ ਹੈ, ਦੇਖ ਤੂੰ। ਹੂੰ
ਦੇ ਦਿੰਦੇ, ਕੋਈ
ਆਹ ਠੀਕ।
ਇਹ ਠੀਕ ਲੱਗੂਗਾ।
ਗੱਲ
ਇਹਦੀ ਸਲਵਾਰ ਥੱਲੇ ਗੈਲ ਮਿਲਾ ਕੇ ਦੇਖ ਲੈ ਕਢਾ ਕੇ,
ਆਹੋ ਦੇਖੋ।
ਆਣ ਜਾਣ ਨੂੰ ਮੈਂ ਲੈਣਾ,
ਹੋਰ ਦੱਸੋ।
ਹਾਂ ਹਾਂ,
ਵਧੀਆ ਲੱਗੂਗਾ ਇਹਨੂੰ।
ਉਹ ਵਾਲਾ ਵੀ ਖੋਲੀ ਹੁਣ।
ਉਹ ਵੀ ਉਹਦੇ ਜ਼ਿਆਦਾ ਸਿੰਪਲ ਹੋ ਗਿਆ। ਖੋਲੀ ਪੂਰੇ ਸੂਟ ਹੋ।
ਇਹ ਠੀਕ ਹੈ। ਇੱਕ ਉਹ ਹੈ ਜੀ, ਉਹਦੀ ਪਲੇਨ ਹੈ ਫਿਰ ਸਲਵਾਰ। ਨਹੀਂ ਨਹੀਂ, ਕਲਰ ਹੈ। ਦੇਖ ਤੂੰ ਦੇਖ, ਇਹੀ ਠੀਕ ਹੈ। ਨਾਲੇ ਇਹਦੇ ਨਾਲ ਗ੍ਰੇ ਜਿਹਾ ਹੈ ਥੋੜ੍ਹਾ ਜਿਹਾ, ਦੇਖਣਾ ਚੁੰਨੀ ਦਾ ਤਾਂ ਕਲਰ ਦੁਪੱਟੇ ਦਾ। ਹੂੰ ਤੇ ਚਲੋ ਠੀਕ ਹੈ ਜੀ, ਹੋ ਗਈ ਸਿਲੈਕਟ, ਸਿਲੈਕਟ ਹੋ ਗਿਆ, ਹੋ ਗਿਆ ਸਿਲੈਕਟ। ਪਰ ਬ੍ਰੇਕਾਂ ਅੱਜ ਸਤਾ ਸਤਾਰਾਂ।
ਕਿੰਨੀ ਰੇਂਜ ਦੱਸੀ ਸੀਗੀ?
ਇਹ ਸਤਾਰਾਂ ਸੌ ਦੀ ਹੈ, ਸਤਾਰਾਂ ਸੌ।
ਹੂੰ
ਮੈਨੂੰ ਆਇਆ ਨਾ ਸੀਮਾ ਤੇ ਨਾ
ਹੋਰ ਦੱਸੋ।
ਹੈਂ,
ਕਈ ਸੀਮਾ ਦੇ ਕਈ ਇਸ਼ੂ ਹੋ ਗਏ ਮੈਂ ਕਿਹਾ।
ਇਹ ਤਾਂ ਬਹੁਤ ਸੋਹਣਾ ਸੂਟ ਹੈ, ਇਹ ਨਹੀਂ ਹੋਣਾ ਸਲਵਾਰ ਵਰਕ ਵਾਲਾ ਨਹੀਂ ਤਾਂ ਇਹ ਡਿਜ਼ਾਈਨ ਨਵਾਂ ਆਇਆ, ਸਿੰਪਲ ਆਇਆ, ਬਹੁਤ ਸੋਹਣਾ ਸੂਟ।
ਕਿਆ ਕਹਿਣਾ? ਚੱਲ ਕੋਈ ਨਹੀਂ, ਇੱਕ ਦੋ ਦਿਨ ਮੰਗੇ,
ਅੱਛਾ, ਹੋਰ ਦੂਜਾ?
ਬਸ ਬਸ ਦੂਜਾ ਦੂਜਾ
ਬਸ ਦੋ ਤਾਂ ਕਰਨੇ ਨੇ। ਚਲੋ ਠੀਕ ਹੈ ਜੀ, ਸ਼ੁਕਰ ਹੈ ਪਰਮਾਤਮਾ ਦੀ, ਐਤਕੀ ਸਤਾਰਾਂ ਸੌ ਤੱਕ ਬ੍ਰੇਕਾਂ ਲੱਗ ਗਈਆਂ। ਚਲੋ ਠੀਕ ਹੈ ਜੀ ਮੇਰੀ ਭੈਣੋ, ਬਾਕੀ ਹੁਣ ਆਪਣੇ
ਐ ਨਹੀਂ ਮੈਂ ਬਿਨਾਂ ਮਤਲਬ ਤੋਂ ਖਰਚਾ ਕਰਾਂਦੀ, ਸੋਚ ਸਮਝ ਕੇ ਕਰਾਂਦੀ, ਬਿਨਾਂ ਮਤਲਬ ਤੋਂ ਖਰਚਾ ਨਹੀਂ ਮੈਂ ਕਰਾਂਦੀ।
ਹੈਂ ਹੂੰ ਐ ਤਾਂ ਸਾਊ ਹੈ ਜੀ, ਖਰਚਾ ਕੋਈ ਨਹੀਂ ਕਰਾਇਆ ਜੀ, ਹਜ਼ਾਰ ਵਾਲਾ ਲੱਗੇ ਤੇ ਲੈਣ ਬਾਰਾਂ ਸੌ ਵਾਲਾ।
ਇਹ ਲੋ ਫਿਰ ਪੱਚੀ ਸੌ ਵਾਲਾ।